ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ, ਪਿੰਡ ਡਾਲਿਆ ਜੀ।
ਕਿਹੜਾ ਪਿੰਡ ਹੈ? ਇਹ ਸਰਪੰਚ ਨੇ ਪਿੰਡ?
ਹਾਂਜੀ, ਪਿੰਡ ਦਾ ਸਰਪੰਚ ਜੀ।
ਤੁਹਾਡੇ ਪਿੰਡ ਦੇ ਨੌਜਵਾਨ ਦਾ ਕੋਈ ਭੇਦ ਭਰੇ ਹਾਲਾਤਾਂ 'ਚ ਕਤਲ ਹੋਇਆ, ਕੀ ਮਾਮਲਾ ਕੀ ਹੈ ਸਾਰਾ ਤੇ ਕੀ ਨਾਮ ਹੈ ਮੁੰਡੇ ਦਾ?
ਇਸ ਮੁੰਡੇ ਦਾ ਨਾਮ ਹੈ ਹਰਮਨਪ੍ਰੀਤ ਸਿੰਘ। ਇਹ ਕੁਝ ਦਿਨ ਪਹਿਲਾਂ ਯਾਤਰਾ ਗਿਆ ਸੀ ਅਨੰਦਪੁਰ ਸਾਹਿਬ। ਯਾਤਰਾ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਗਿਆ ਸੀਗਾ ਤੇ ਯਾਤਰਾ ਤੋਂ ਜਦੋਂ ਵਾਪਸ ਆਇਆ ਤੇ ਵਾਪਸ ਆਣ ਕੇ ਇਹਦੇ ਦੋਸਤਾਂ ਮਿੱਤਰਾਂ ਦਾ ਸਾਨੂੰ ਫੋਨ ਆਇਆ ਵਾ ਕਿ ਇਸ ਤਰ੍ਹਾਂ ਹਰਮਨਪ੍ਰੀਤ ਸਿੰਘ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ, ਇਹਦਾ ਐਕਸੀਡੈਂਟ ਹੋਇਆ ਵਾ। ਚਲੋ ਜਦੋਂ ਸਾਡੇ ਪਿੰਡੋਂ ਕੁਝ ਦੋ ਚਾਰ ਇਹਦੇ ਨੌਜਵਾਨ ਇਹਦੇ ਸੱਜਣ ਮਿੱਤਰ ਗਏ ਇਹਨੂੰ ਲੈਣ, ਜਦੋਂ ਲੈਣ ਗਏ ਉੱਥੇ ਜਾ ਕੇ ਵੇਖਿਆ ਤੇ ਇਹਦੇ ਮਤਲਬ ਕੋਈ ਐਕਸੀਡੈਂਟ ਵਾਲੀ ਕੋਈ ਸਾਨੂੰ ਤੇ ਹਾਲਤ ਜਾਪਦੀ ਨਹੀਂ ਇਹਦੀ। ਸਾਨੂੰ ਐਂ ਲੱਗ ਰਿਹਾ ਕਿ ਕੋਈ ਇਹਦਾ ਮਤਲਬ ਹਾਦਸਾ ਵਾਪਰਿਆ, ਇਹਨੂੰ ਕਿਸੇ ਨੇ ਕਿਸੇ ਨੇ ਇਹਦਾ ਕਤਲ ਕਰ ਦਿੱਤਾ ਗਿਆ।
ਮਾਰ ਦਿੱਤਾ ਮਾਰ ਦਿੱਤਾ ਗਿਆ।
ਹਾਂਜੀ ਹਾਂਜੀ, ਮਾਰ ਦਿੱਤਾ ਗਿਆ ਜੀ।
ਤੇ ਕੀ ਹੁਣ ਕੋਈ ਜਾਂਚ ਵਗੈਰਾ ਲਈ ਕੋਈ ਪੁਲਿਸ ਨੂੰ ਦਰਖਾਸਤ ਵਗੈਰਾ?
ਹਾਂਜੀ, ਜਾਂਚ ਵਗੈਰਾ ਵੀ ਅਮ, ਪੁਲਿਸ ਨੂੰ ਦਰਖਾਸਤ ਦਿੱਤੀ ਆ। ਖਾਲੜਾ ਪੁਲਿਸ ਪਹੁੰਚ ਗਈ ਹੈ ਮੌਕੇ ਦੇ ਉੱਤੇ ਤੇ ਉਸ ਦੀ ਇਨਵੈਸਟੀਗੇਸ਼ਨ ਕਰ ਰਹੇ ਆ।
ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇੱਥੇ ਇਹਦੇ ਕਾਰਵਾਈ ਕਰਕੇ ਜਿਹੜੇ ਮੁਲਜ਼ਮ ਆ ਉਹਨਾਂ ਨੂੰ ਸਖਤ ਤੋਂ ਸਖਤ ਮਤਲਬ ਸਜ਼ਾਵਾਂ ਹੋਣੀਆਂ ਚਾਹੀਦੀਆਂ ਵਾ। ਤੇ ਇਹ ਬਹੁਤ ਚੰਗਾ ਪਰਿਵਾਰ ਹੀ ਸਾਡੇ ਪਿੰਡ ਦਾ ਤੇ ਇਹਨਾਂ ਨਾਲ ਬਹੁਤ ਧੱਕਾ ਆਇਆ ਵਾ ਤੇ ਉਸ ਚੀਜ਼ ਅਸੀਂ ਤੇ ਇਹ ਮੰਗ ਕਰਦੇ ਹਾਂ ਕਿ ਇਹਨਾਂ ਦਾ ਜਿਸ ਤਰ੍ਹਾਂ ਵੀ ਕਿਤਨਾ ਹੱਲ ਕੱਢਿਆ ਜਾਵੇ ਜਲਦੀ ਤੋਂ ਜਲਦੀ। ਤੇ ਜੇ ਕੋਈ ਮੁਲਜ਼ਮ ਹੈ ਤੇ ਪਰਿਵਾਰ 'ਚ ਇੱਕ ਮਾਂ ਪਿਓ ਆ, ਮਾਤਾ ਆ ਤੇ ਉਹ ਵੀ ਵਿਚਾਰੀ ਅਪਾਹਿਜ ਆ, ਲੱਤਾਂ ਤੋਂ ਤੁਰਿਆ ਨਹੀਂ ਜਾਂਦਾ ਤੇ ਬੜਾ ਖਸਤਾ ਹੀ ਹਾਲਤ ਹੈ ਪਰਿਵਾਰ ਦੀ।
ਪਰਿਵਾਰ ਪਰਿਵਾਰ ਚ ਕਿੰਨੇ ਕੁ ਜੀ ਆ? ਸਰ, ਇੱਕ ਡੱਲ ਪਿੰਡ ਦੇ ਨੌਜਵਾਨ ਹਰਮਨਦੀਪ ਸਿੰਘ ਦੀ ਕੋਈ ਸਰ ਸ਼ੱਕੀ ਹਾਲਾਤਾਂ 'ਚ ਕੋਈ ਮੌਤ ਹੋਈ ਹੈ, ਸਰ ਕੀ ਮਾਮਲਾ ਹੈ, ਪੁਲਿਸ ਜਾਂਚ ਕਰ ਰਹੀ ਹੈ?
ਉਸ ਬਾਰੇ ਜੀ ਉਹ ਜਿਹੜੇ ਨੇ ਉਹਨਾਂ ਦੇ ਹੈਗੇ ਨੇ ਪਰਿਵਾਰਕ ਮੈਂਬਰ, ਉਹਨਾਂ ਦੇ ਬਿਆਨ ਹਾਸਲ ਕੀਤੇ ਜਾ ਰਹੇ ਨੇ। ਬਿਆਨ ਹਾਸਲ ਕਰਕੇ ਜੋ ਉਹਨਾਂ ਦੇ ਬਿਆਨ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਏਗੀ। ਤੇ ਉਹ ਫਿਲਹਾਲ ਉਹ ਡੈੱਡ ਬੋਡੀ ਅਸੀਂ ਪੋਸਟਮਾਰਟਮ ਕਰਾਉਣ ਲਈ ਅਹ, ਸਿਵਲ ਹਸਪਤਾਲ ਪੱਟੀ ਭੇਜਤੀ ਹੈ ਤੇ ਦੌਰਾਨੇ ਤਫਤੀਸ਼ ਜਿਹੜੀ ਗੱਲ ਸਾਹਮਣੇ ਆਏਗੀ, ਉਹਦੇ ਮੁਤਾਬਕ ਉਹਦੀ ਕਾਰਵਾਈ ਕੀਤੀ ਜਾਏਗੀ।